ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਦਰਸ਼ਨ ਸਿੰਘ ਚੀਮਾ, ਸਾਬਕਾ ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਫਤਿਹਗੜ੍ਹ ਸਾਹਿਬ ਦੇ ਮਲੋਹ ਦਫ਼ਤਰ ਦੇ ਵਿੱਚ, ਜਿੱਥੇ ਉਹਨਾਂ ਵੱਲੋਂ ਅੱਜ ਗਾਂ ਅਤੇ ਮੱਝ ਦੇ ਦੁੱਧ ਦੀ ਫੈਟ ਦੇ ਰੇਟ ਦੇ ਵਿੱਚ ਕਮੀ ਹੋਣ ਕਾਰਨ ਜੋ ਛੋਟੇ ਕਿਸਾਨਾਂ ਨੂੰ ਨੁਕਸਾਨ ਹੋ ਰਿਹਾ, ਉਹਨਾਂ ਦੇ ਸਬੰਧ ਵਿੱਚ ਅੱਜ ਉਹਨਾਂ ਦੇ ਦਫ਼ਤਰ ਮਲੋਹ ਵਿਖੇ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਮੌਕੇ ਦਰਸ਼ਨ ਸਿੰਘ ਚੀਮਾ ਨੇ ਕਿਹਾ ਕਿ ਗਾਂ ਦੇ ਦੁੱਧ ਦੀ ਫੈਟ ਰੇਟ 790 ਰੁਪਏ ਪ੍ਰਤੀ ਕਿਲੋ ਫੈਟ ਹੈ, ਜਦ ਕਿ ਮੱਝਾਂ ਦੇ ਦੁੱਧ ਦੀ ਫੈਟ ਰੇਟ 830 ਰੁਪਏ ਪ੍ਰਤੀ ਕਿਲੋ ਫੈਟ ਹੈ। ਕੁਝ ਸਮਾਂ ਪਹਿਲਾਂ ਇਹ ਦਰਾਂ ਬਰਾਬਰ ਹੁੰਦੀਆਂ ਸਨ। ਇਹ ਜੋ ਰੇਟ 2013 ਤੋਂ ਬਾਅਦ ਘੱਟ ਕਰਨਾ ਸ਼ੁਰੂ ਕੀਤੇ ਗਏ। ਪਹਿਲਾਂ ਇਹ 10 ਰੁਪਏ ਅਤੇ ਬਾਅਦ ਵਿੱਚ ਇਹ ਘੱਟ ਕਰਕੇ 40 ਰੁਪਏ ਤੱਕ ਪ੍ਰਤੀ ਫੈਟ ਕਰ ਦਿੱਤਾ ਗਿਆ। ਦੂਜੇ ਪਾਸੇ ਅਮੂਲ ਵਰਗੀਆਂ ਵੱਡੀਆਂ ਡੈਰੀਆਂ 860 ਰੁਪਏ ਪ੍ਰਤੀ ਕਿਲੋ ਫੈਟ ਤੱਕ ਰੇਟ ਦੇ ਰਹੀਆਂ ਹਨ। ਵੇਰਕਾ ਦਾ ਪਾਊਡਰ ਦਾ ਸਟੈਂਡਰਡ 850 ਅਤੇ ਅਮੂਲ ਦਾ ਸਟੈਂਡਰਡ 900 ਰੁਪਏ ਹੈ, ਜਿਸ ਨਾਲ ਸਾਫ਼ ਪਤਾ ਚੱਲਦਾ ਹੈ ਕਿ ਪੰਜਾਬ ਦੇ ਦੁੱਧ ਉਤਪਾਦਕਾਂ ਨਾਲ ਦਰਾਂ ਦੇ ਮਾਮਲੇ ਦੇ ਵਿੱਚ ਅਣਹੋਣੀ ਹੋ ਰਹੀ ਹੈ। ਇਸ ਮੌਕੇ ਉਹਨਾਂ ਕਿਹਾ ਕਿ ਗਾਂ ਅਤੇ ਮੱਝ ਦੇ ਦੁੱਧ ਦੀ ਫੈਟ ਰੇਟ ਬਰਾਬਰ ਜਾਂ ਉਚਿਤ ਅਨੁਪਾਤ ਵਿੱਚ ਕੀਤੀ ਜਾਵੇ ਤਾਂ ਜੋ ਉਤਪਾਦਕਾਂ ਨੂੰ ਉਹਨਾਂ ਦੀ ਮਿਹਨਤ ਦਾ ਮੁੱਲ ਮਿਲ ਸਕੇ। ਬਾਕੀ ਕਰਦੇ ਹਾਂ ਗੱਲਬਾਤ ਸਰਦਾਰ ਦਰਸ਼ਨ ਸਿੰਘ ਚੀਮਾ ਦੇ ਨਾਲ ਤੇ ਉਹਨਾਂ ਨੇ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਦੇ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਅੱਜ ਸੁਣ।
ਹਾਂਜੀ ਚੀਮਾ ਸਾਹਿਬ, ਅੱਜ ਜਿਹੜੀ ਪ੍ਰੈਸ ਕਾਨਫਰੰਸ ਦਾ ਕੀ ਮੁੱਦਾ ਹੈਗਾ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਬਹੁਤ ਅਹਿਮ ਮੁੱਦਾ ਹੈ, ਉਹ ਮੁੱਦਾ ਸਭ ਤੋਂ ਪਹਿਲਾਂ ਤਾਂ ਹੈਗਾ ਸਾਡਾ ਮਿਲਕ ਪਲਾਟ ਨੇ ਜਿਹੜੇ ਵੇਰਕਾ ਲੁਧਿਆਣੇ ਦਾ ਮਿਲਕ ਪਲਾਟਾਂ ਬਾਰੇ। ਉਹਨਾਂ ਦੇ ਵਿੱਚ ਜਿਹੜਾ ਦੁੱਧ ਦਾ ਰੇਟ ਹੈ, ਉਹ ਜਿਹੜਾ ਮੱਝਾਂ ਦੇ ਦੁੱਧ ਦਾ ਰੇਟ ਦਿੱਤਾ ਜਾਂਦਾ 830 ਰੁਪਏ ਪ੍ਰਤੀ ਕਿਲੋ ਫੈਟ। ਇਹਦੇ ਹਿਸਾਬ ਨਾਲ ਜਿਹੜਾ ਗਾਵਾਂ ਦਾ ਦੁੱਧ ਹੁੰਦਾ ਸੀ, ਇਹਨੂੰ ਜਿਵੇਂ 830 ਨੂੰ ਡਿਵਾਈਡ ਕਰਕੇ ਘਿਓ ਦਾ ਰੇਟ ਅਤੇ ਪਾਊਡਰ ਦਾ ਰੇਟ ਨਿਕਲਦਾ ਹੁੰਦਾ ਸੀ। ਅੱਜ ਤੋਂ 2013 ਦੇ ਵਿੱਚ ਜਾਂ 2013 ਤੋਂ ਪਹਿਲਾਂ ਇਹ ਰੇਟ ਬਰਾਬਰ ਹੁੰਦਾ ਸੀ ਕਿਲੋ ਫੈਟ ਦਾ, ਉਹਦੇ ਹਿਸਾਬ ਨਾਲ ਗਾਵਾਂ ਦਾ ਰੇਟ ਨਿਕਲਦਾ ਹੁੰਦਾ ਸੀ। 2013 ਤੋਂ ਇਹਨਾਂ ਨੇ ਕੀ ਕਰਿਆ, ਵੇਰਕਾ ਵਾਲਿਆਂ ਨੇ 10 ਪੈਸੇ ਗਾਵਾਂ ਦਾ ਰੇਟ ਘਟਾਤਾ। ਉਹ 10 ਪੈਸੇ ਰੇਟ ਘਟਾ ਕੇ ਬਾਅਦ ਵਿੱਚ ਇਹ ਘਟਾਉਂਦੇ ਚਲੇ ਗਏ, ਜਿਹੜਾ ਅੱਜ 40 ਪੈਸੇ ਰੇਟ ਘੱਟ ਹੈ।
40 ਪੈਸੇ ਕੁਇੰਟਲ ਜੀ?
40 ਪੈਸੇ ਪ੍ਰਤੀ ਕਿਲੋ ਫੈਟ, ਪ੍ਰਤੀ ਕਿਲੋ ਫੈਟ। ਜਿਹੜਾ 830 ਰੁਪਏ ਮੱਝਾਂ ਦਾ ਰੇਟ ਹੈ, ਉਹਦੇ ਬਦਲੇ 790 ਦੇ ਹਿਸਾਬ ਨਾਲ ਗਾਵਾਂ ਦਾ ਰੇਟ ਇਹ ਲਾਉਂਦੇ ਨੇ। ਉਹਦੇ ਵਿੱਚ ਕੀ ਆ ਵੀ ਇੱਕ ਤਾਂ ਇਹਨਾਂ ਦੀ SNF ਆ, ਜਿਹੜਾ ਪਹਿਲਾਂ ਦੇ ਸਟੈਂਡਰਡ ਚੱਲਦਾ ਉਹ 8.5 ਤੱਕ ਆ।
ਤੇ ਜਿਹੜੇ ਛੋਟੇ ਕਸਟਮਰ ਨੇ ਉਹਨਾਂ ਨੂੰ ਬਹੁਤ ਲੋਸ ਹੁੰਦਾ ਇਹਦੇ ਵਿੱਚ, ਕਿਉਂਕਿ ਤਕਰੀਬਨ 3 ਤੋਂ 4 ਰੁਪਈਏ ਪ੍ਰਤੀ ਲੀਟਰ ਉਹਨਾਂ ਨੂੰ ਲੋਸ ਹੁੰਦਾ। ਜਿਹੜੇ ਵੱਡੇ ਫਾਰਮਰ ਨੇ ਉਹਨਾਂ ਨੂੰ ਕੀ ਕਰਦੇ ਨੇ ਇਹ ਵੀ ਜਿਹੜਾ ਕੁਆਂਟਲ ਤੋਂ ਜਾਂ 2 ਕੁਆਂਟਲ ਤੋਂ ਉੱਪਰ ਹੈ 1 ਰੁਪਈਆ ਇਨਸੈਂਟਿਵ, ਜੇ 2 ਤੋਂ 3 ਕੁਆਂਟਲ ਹੈ ਫਿਰ 2 ਰੁਪਈਏ, 5 ਕੁਆਂਟਲ ਤੋਂ ਉੱਤੇ ਜਾਂ ਇਹ 3-4 ਰੁਪਈਏ ਉਹ ਇਨਸੈਂਟਿਵ ਦੇ ਦਿੰਦੇ 10 ਰੁਪਈਏ ਤੱਕ, 10 ਕੁਆਂਟਲ ਤੱਕ। ਕਿਉਂਕਿ ਇਹਦੇ ਵਿੱਚ ਨੁਕਸਾਨ ਤਾਂ ਹੋ ਗਿਆ ਛੋਟੇ ਫਾਰਮਰਾਂ ਦਾ। ਦੂਜਾ ਨੁਕਸਾਨ ਇਹ ਆ ਵੀ ਜਿਹੜਾ ਉਹਨਾਂ ਨੇ ਪ੍ਰਤੀ ਕਿਲੋ ਫੈਟ ਘੱਟ ਰੇਟ ਰੱਖਿਆ ਹੋਇਆ। ਹੁਣ ਇਹ ਤਾਂ ਲੋਸ ਹੈਗਾ ਹੀ ਹੈਗਾ, ਉਹਦੇ ਬਰਾਬਰ ਆ ਗਿਆ ਅਮੂਲ। ਅਮੂਲ ਦਾ ਜਿਹੜਾ ਰੇਟ ਆ ਅੱਜ ਦਾ, ਜਿੱਥੇ ਇਹਨਾਂ ਦਾ ਵੇਰਕਾ ਲੁਧਿਆਣੇ ਦਾ 830 ਆ, ਉੱਥੇ ਉਹਨਾਂ ਦਾ 860 ਆ ਫਾਰਮਰ ਦਾ ਰੇਟ ਆ ਜਿਹੜਾ, 30 ਪੈਸੇ ਪ੍ਰਤੀ ਕਿਲੋ ਫੈਟ ਇਹ ਫਰਕ ਪੈ ਗਿਆ। ਅਤੇ ਉਸ 'ਤੇ ਦੂਜਾ ਜਿਹੜਾ ਗਾਵਾਂ ਦਾ ਰੇਟ ਹੈ, ਉਹ ਗਾਵਾਂ ਦਾ ਰੇਟ ਕੱਢਦੇ ਨੇ 865 ਨਾਲ, 50 ਪੈਸੇ ਇਹ ਤੋਂ ਵੀ ਉੱਪਰ ਕੱਢਦੇ ਨੇ ਉਹ। ਦੂਜਾ ਉਹਨਾਂ ਦਾ ਫਿਰ ਜਿਹੜਾ ਮੇਨ ਫਰਕ ਹੈ ਉਹ ਹੈਗਾ ਵੀ ਜਿਹੜੀ SNF ਇਹ 805 ਤੱਕ ਦਿੰਦੇ ਨੇ ਵੇਰਕਾ ਵਾਲੇ, ਉਹ ਦਿੰਦੇ ਨੇ 905 ਤੱਕ, ਉਹਦੇ ਨਾਲ ਉਹਨਾਂ ਦਾ ਰੇਟ ਹੋਰ ਵੱਧ ਜਾਂਦਾ। ਉਹਦੀ ਜਿਹੜੀ ਮੈਂ ਕੈਲਕੂਲੇਸ਼ਨ ਕੀਤੀ ਆ, ਜਿਹੜਾ ਇਹਨਾਂ ਨੇ 865 ਦਿੱਤਾ ਉਹ 880 ਤੱਕ ਚਲੇ ਜਾਂਦਾ। ਇਹਦੇ ਵਿੱਚ ਜਿਹੜਾ ਫਰਕ ਆ ਬਹੁਤ ਫਰਕ ਹੈ, ਕਿਉਂਕਿ ਇਹਨਾਂ ਦੀ ਜਿਹੜੀ ਅਮੂਲ ਦੀ ਨੀਤੀ ਆ ਮੇਰੇ ਹਿਸਾਬ ਨਾਲ ਤਾਂ ਹੈਗਾ ਵੀ ਇਹਨਾਂ ਨੇ ਵੇਰਕਾ ਨੂੰ ਫੇਲ ਕਰਨ ਦੀ ਵੀ ਹੈ, ਕਿਉਂਕਿ ਜਿਹੜਾ ਮੋਹਾਲੀ ਵੇਰਕਾ ਦਾ ਰੇਟ ਹੈ, ਮੋਹਾਲੀ ਵੇਰਕਾ ਮਿਲਕ ਪਲਾਂਟ ਦਾ ਰੇਟ ਹੈ ਉਹ 850 ਰੇਟ ਹੈ, ਲੁਧਿਆਣੇ ਦਾ 830 ਆ, ਪਟਿਆਲੇ ਦਾ 820 ਆ ਜਾਂ 10 ਹੈ, ਯਾਨੀ ਫਸਟ ਮੋਹਾਲੀ, ਸੈਕਿੰਡ ਲੁਧਿਆਣਾ, ਬਾਕੀ ਸਾਰੇ ਥੱਲੇ ਨੇ ਇਹਨਾਂ ਤੋਂ ਵੇਰਕਾ ਵਾਲੇ। ਅਤੇ ਉਹਦੇ ਕਰਕੇ ਵੀ ਜਿਹੜਾ ਛੋਟਾ ਕਸਟਮਰ ਹੈ ਉਹਦਾ ਤਾਂ ਬਹੁਤ ਲੋਸ ਹੋ ਜਾਂਦਾ। ਅਸੀਂ ਵੇਰਕਾ ਵਾਲਿਆਂ ਨੂੰ, ਮੈਂ ਚੇਅਰਮੈਨ ਸਾਹਿਬ ਨਾਲ ਦੋ ਤਿੰਨ ਫੋਨ ਕਰੇ ਨੇ ਉਹਨਾਂ ਨੂੰ, ਜਿਹੜੇ ਸ਼ੇਰਗਿੱਲ ਨੇ, ਨਰਿੰਦਰ ਸ਼ੇਰਗਿੱਲ, ਉਹਨਾਂ ਨੇ ਫੋਨ ਨਹੀਂ ਸਾਡਾ ਅਟੈਂਡ ਕਰਿਆ, ਚੱਕਿਆ ਹੀ ਨਹੀਂ ਹੈਗਾ ਫੋਨ। ਵੀ ਮੈਂ ਚਾਹੁੰਦਾ ਸੀ ਵੀ ਉਹਨਾਂ ਨੂੰ ਨਾ, ਹੁਣ ਕੱਲ੍ਹ ਮੈਂ MLA ਸਾਹਿਬ ਨਾਲ ਗੱਲ ਕੀਤੀ ਆ ਵੀ ਇਹਦੇ ਵਿੱਚ ਜਿਹੜੇ ਛੋਟੇ ਕਸਟਮਰ ਨੇ ਉਹਨਾਂ ਦਾ ਬਹੁਤ ਨੁਕਸਾਨ ਹੁੰਦਾ, ਵੀ ਅਸੀਂ ਪ੍ਰੈਸ ਕਾਨਫਰੰਸ ਕਰਕੇ ਅਸੀਂ ਇਹ ਵੇਰਕਾ ਨੂੰ ਕਹਿਣਾ ਵੀ ਇਹਦਾ ਰੇਟ ਆ ਜਿਹੜਾ ਪਹਿਲਾਂ ਦੀ ਤਰ੍ਹਾਂ ਜੇ 830 ਰੁਪਈਏ ਰੇਟ ਦੇ ਹਿਸਾਬ ਨਾਲ ਮਿਲਦਾ, ਵੀ ਉਹਦੇ ਹਿਸਾਬ ਨਾਲ ਗਾਵਾਂ ਦਾ ਰੇਟ ਆ ਜਿਹੜਾ ਮਿਲਣਾ ਚਾਹੀਦਾ। ਅਤੇ ਗੱਲ ਜਾਇਜ਼ ਆ ਕਿ ਨਹੀਂ ਜਾਇਜ਼ ਆ? ਠੀਕ ਹੈ ਜੀ। ਵੀ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਾਡੇ ਚੇਅਰਮੈਨ ਨੂੰ, ਸਾਡੇ ਬੋਰਡ ਨੂੰ, ਜਿਹੜੇ ਵੇਰਕਾ ਵਾਲੇ ਨੇ ਅਤੇ ਉਹਨਾਂ ਦੇ ਸਾਡੇ MLA ਦੇ ਥਰੂ ਅਸੀਂ MLA ਸਾਹਿਬ ਨੂੰ ਵੀ ਇਹ ਮੰਗ ਪੱਤਰ ਦੇਵਾਂਗੇ ਵੀ ਸਾਡੇ ਇਹ ਮੁੱਖ ਮੰਤਰੀ ਸਾਹਿਬ ਤੱਕ ਗੱਲ ਪਹੁੰਚਾਈ ਜਾਵੇ, ਕਿਉਂਕਿ ਜਿਹੜਾ ਸਾਡੇ ਕਿਸਾਨਾਂ ਦਾ ਦੁੱਧ ਉਤਪਾਦਕਾਂ ਦਾ ਵੀ ਜਿਹੜਾ ਬਣਦਾ ਰੇਟ ਉਹ ਦਿੱਤਾ ਜਾਵੇ। ਦੂਜੇ ਨੰਬਰ 'ਤੇ ਮੈਂ ਇਹ ਵੀ ਬੇਨਤੀ ਕਰਦਾ ਵੀ ਜਿਵੇਂ ਅਮੂਲ ਵਾਲੇ ਦਿੰਦੇ ਨੇ ਰੇਟ 860 ਰੁਪਈਏ ਮੱਝਾਂ ਦਾ ਰੇਟ ਦੇ ਰਹੇ ਨੇ ਜਾਂ ਗਾਵਾਂ ਦਾ ਰੇਟ ਉਹ ਤੋਂ ਵੱਧ ਦੇ ਰਹੇ ਨੇ, ਵੱਧ ਤੋਂ ਵੱਧ 1 ਰੁਪਈਏ ਦਾ ਵੈਰੀਫਿਕੇਸ਼ਨ ਹੋਣਾ ਚਾਹੀਦਾ, ਇਹ ਤੋਂ ਵੱਧ ਨਹੀਂ ਹੋਣਾ ਚਾਹੀਦਾ। ਵੀ ਜਦ ਉਹ ਰੇਟ ਇੰਨਾ ਦੇ ਸਕਦੇ ਨੇ ਪੰਜਾਬ ਦੇ ਵਿੱਚ ਆ ਕੇ, ਅਸੀਂ ਕਿਉਂ ਨਹੀਂ ਦੇ ਸਕਦੇ?
ਇਹ 'ਤੇ ਵੀ ਉਹਨਾਂ ਨੂੰ ਗੌਰ ਕਰਨੀ ਚਾਹੀਦੀ ਆ ਵੀ ਉਹਨਾਂ ਦੀ ਨੀਤੀ ਕੀ ਆ, ਕਿਉਂਕਿ ਉਹਨਾਂ ਨੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਇੱਕ ਵੀ ਡੈਰੀ ਨਹੀਂ ਖੋਲ੍ਹੀ ਅਮੂਲ ਵਾਲਿਆਂ ਨੇ।
ਅਮੂਲ ਦਾ ਸੈਂਟਰ ਕਿੱਥੇ ਵੈਸੇ ਆਮ?
ਉਹਨਾਂ ਡੇਰਾ ਬਸੀ ਆ।
ਡੇਰਾ ਬਸੀ ਹੈ, ਪੰਜਾਬ 'ਚ ਹੈ।
ਹਾਂਜੀ, ਅਤੇ ਉਹ ਗੱਲ ਤਾਂ ਇਹ ਵੀ ਜਿਹੜਾ ਮੋਹਾਲੀ ਆ, ਮੋਹਾਲੀ ਵੇਰਕਾ ਦਾ ਰੇਟ ਹੈਗਾ 850 ਰੁਪਈਏ ਮੱਝਾਂ ਦਾ ਰੇਟ, ਲੁਧਿਆਣਾ ਦਾ ਹੈਗਾ 830 ਰੁਪਈਏ, ਉਹਨਾਂ ਦਾ ਹੈਗਾ 860 ਰੁਪਈਏ। ਉਹਨਾਂ ਨੇ ਮੋਹਾਲੀ ਜ਼ਿਲ੍ਹੇ 'ਚ ਕੋਈ ਡੈਰੀ ਨਹੀਂ ਖੋਲ੍ਹੀ, ਹੋਰ ਜਿੱਥੇ ਖੋਲ੍ਹ ਰਹੇ ਨੇ, ਜਿੱਥੇ ਕਿ ਵੇਰਕਾ ਦਾ ਰੇਟ ਘੱਟ ਹੈ ਉੱਥੇ ਖੋਲ੍ਹ ਰਹੇ ਨੇ।
ਉੱਥੇ ਖੋਲ੍ਹ ਰਹੇ ਨੇ,
ਅਤੇ ਲੋਕ ਦੇਖੋ ਜਿਹਨੂੰ 4 ਰੁਪਈਏ ਵੱਧ ਮਿਲਣਗੇ ਅਗਲਾ ਉੱਧਰ ਜਾਊਗਾ ਹੀ ਜਾਊਗਾ। ਨਾਲੇ ਉਹਨਾਂ ਦੀ ਪੇਮੈਂਟ ਆ ਜਿਹੜੀ ਉਹ ਹਫ਼ਤੇ ਦੀ ਆ, ਹਫ਼ਤਾ ਪੂਰਾ ਹੋਣ ਤੋਂ ਬਾਅਦ ਉਹਨਾਂ ਦੀ ਪੇਮੈਂਟ ਕਸਟਮਰ ਦੇ ਸਿੱਧੀ ਅਕਾਊਂਟ 'ਚ ਪੈ ਜਾਂਦੀ ਹੈ।
ਵੇਰਕਾ ਦੀ?
ਵੇਰਕਾ ਦੀ ਹੈਗੀ ਆ 1 ਤੋਂ 10 ਵਾਲੀ ਪੇਮੈਂਟ ਹੁੰਦੀ ਆ, ਉਹਨਾਂ ਦੀ 15 ਨੂੰ ਆਉਂਦੀ ਆ। ਇਹਨਾਂ ਦੀਆਂ ਮਹੀਨੇ 'ਚ ਤਿੰਨ ਪੇਮੈਂਟਾਂ ਨੇ, ਉਹਨਾਂ ਦੀਆਂ ਹਫ਼ਤੇ ਬਾਅਦ ਪੇਮੈਂਟਾਂ ਚਾਰ ਪੰਜ ਹੋ ਜਾਂਦੀਆਂ ਨੇ, ਚਾਰ ਹੋ ਜਾਂਦੀਆਂ ਨੇ।
ਵੇਰਕਾ ਤਿੰਨ ਨੇ, ਉਹਦੀ ਵੀਕਲੀ ਹੈ, ਇਹਦੀ 10 ਦਿਨ ਬਾਅਦ।
ਇਹਨਾਂ ਦੀ 10 ਦਿਨਾਂ ਬਾਅਦ, ਇਹਨਾਂ ਪਹਿਲਾਂ ਤੋਂ 10 ਦਿਨ ਦੀ ਚੱਲਦੀ ਆ। ਚਲੋ ਪੇਮੈਂਟ ਦਾ ਤਾਂ ਕੋਈ ਨਹੀਂ, ਪਰ ਫਿਰ ਵੀ ਅੱਜ ਕੱਲ੍ਹ ਤਾਂ ਕਰੰਟ ਪੈਸਾ ਚਾਹੀਦਾ, ਲੋਕਾਂ ਦੀ ਮਹਿੰਗਾਈ ਵਧੀ ਪਈ ਆ, ਜ਼ਰੂਰਤਾਂ ਵਧੀਆਂ ਪਈਆਂ ਨੇ। ਇਸ ਕਰਕੇ ਅਸੀਂ ਵੇਰਕਾ ਨੂੰ ਇਹ ਵੀ ਬੇਨਤੀ ਕਰਦੇ, ਪਹਿਲੀ ਤਾਂ ਗੱਲ ਆ ਵੀ ਜਿਹੜਾ ਗਾਵਾਂ ਦਾ ਦੁੱਧ ਦਾ ਰੇਟ ਹੈ ਉਹ ਮੱਝਾਂ ਦੇ ਜਿਹੜੇ ਪ੍ਰਤੀ ਕਿਲੋ ਫੈਟ ਦੇ ਬਰਾਬਰ ਕੀਤਾ ਜਾਵੇ। ਦੂਜੇ ਨੰਬਰ 'ਤੇ ਜਿਹੜੀ ਅਮੁੱਲ ਚੱਲ ਰਹੀ ਆ, ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਉਹ ਰੇਟ ਵੀ ਉਹਨਾਂ ਦੇ ਬਰਾਬਰ ਕੀਤਾ ਜਾਵੇ।
ਅਮੂਲ ਪ੍ਰਾਈਵੇਟ ਹੈ, ਸਰਕਾਰੀ ਹੈ?
ਹਾਂਜੀ।
ਇਹੀ ਹੈ।
ਹਾਂਜੀ, ਇਹ ਸਰਕਾਰੀ ਆ, ਉਹ ਪ੍ਰਾਈਵੇਟ ਹੈ, ਅਤੇ ਇਹ ਵੀ ਦੇ ਸਕਦੇ ਨੇ ਰੇਟ, ਕੋਈ ਵੱਡੀ ਗੱਲ ਨਹੀਂ ਜੇ ਇਹਨਾਂ ਦੇ ਵਿੱਚ ਕੋਈ ਪਾਰਦਰਸ਼ੀ ਹੋਵੇ।
ਅਮੁੱਲ ਵੀ ਕੋਆਪਰੇਟਿਵ ਹੈ, ਉਹ ਬਾਹਰਲੀ ਹੈ, ਜਾਣੀ ਗੁਜਰਾਤ ਦੀ ਹੈ।
ਹਾਂਜੀ।
ਉਹ ਤਾਂ ਇਹ ਆ ਵੀ ਉਹਨੇ ਇੱਥੇ ਆ ਕੇ ਐਡੀ ਦੂਰ ਆ ਕੇ ਛਾ ਗਿਆ ਉਹ। ਮੋਹਾਲੀ ਕਿਉਂ ਨਹੀਂ ਜਾਂਦੇ ਹੈਗੇ? ਮੋਹਾਲੀ ਉਹਨਾਂ ਨੂੰ ਕੰਪੀਟੀਸ਼ਨ ਕਰਨਾ ਪੈਂਦਾ, ਵੱਧ ਦੇਣੇ ਪੈਂਦੇ ਨੇ। ਮੋਹਾਲੀ ਦਾ ਮੈਂ ਤੁਹਾਨੂੰ ਦੱਸਿਆ ਨਾ ਵੀ ਸਾਡਾ ਉਹ ਜਿਹੜਾ ਪ੍ਰਧਾਨ ਸੀ ਚਲਾਕੀ ਕੈਪਟਨ ਅਮਰਜੀਤ ਵੇਲੇ, ਕਿਉਂਕਿ ਉਹ ਵੀ ਕੋਆਪਰੇਟਿਵ ਦੇ ਹਿੱਤੂ ਸੀਗੇ ਸਾਡੇ ਜਿਹੜੇ ਕੈਪਟਨ ਕਮਲਜੀਤ ਸੀ। ਉਹਨਾਂ ਨੇ ਉਹਦੀਆਂ ਗੱਲਾਂ ਸੁਣ ਕੇ ਯਾਰ ਉਹਨੇ ਤਾਂ 100 ਪਿੰਡਾਂ ਦੀਆਂ ਸੁਸਾਇਟੀਆਂ ਦੇ ਵਿੱਚ ਉਹ ਠੰਡਾ ਕਰਨ ਵਾਲੇ ਪਲਾਂਟ ਲੱਖ ਲੱਖ ਰੁਪਈਏ ਵਾਲੇ ਉਹ ਲਵਾ ਤੇ ਮੋਹਾਲੀ ਦੇ ਵਿੱਚ। ਉਹ ਤਾਂ ਇੰਨੇ ਅਗਰੈਸਿਵ ਨੇ, ਉੱਥੇ ਇਸ ਕਰਕੇ ਨਹੀਂ ਜਾਂਦਾ ਵੀ ਇੱਥੇ ਇਹਨਾਂ ਨੂੰ ਵੱਧ ਰੇਟ ਦੇਣਾ ਪਊਗਾ ਉਹਨਾਂ ਦੇ ਮੁਕਾਬਲੇ 'ਤੇ। ਉਹ ਮਕਸਦ ਉਹਦਾ ਇਹੀ ਆ ਵੀ ਉਹਨੂੰ ਕੋਆਪਰੇਟਿਵ ਨੂੰ ਕਿਵੇਂ ਫੇਲ ਕੀਤਾ ਜਾਵੇ, ਜਿੱਥੇ ਘੱਟ ਰੇਟ ਹੈ ਉੱਥੇ ਜਾ ਕੇ। ਐਵੇਂ ਨਹੀਂ ਉਹਨੇ ਇੱਥੇ ਵੱਧ ਦਿੱਤਾ ਹੈਗਾ, ਇਹ ਪ੍ਰਾਈਵੇਟ ਦੀ ਨੀਤੀ ਹੈ ਉੱਥੇ, ਉਹ ਤਾਂ ਸਿਰਫ ਉਹਨਾਂ ਨੂੰ ਮਾਰਨ ਦੀ ਗੱਲ ਹੈ। ਇਹ ਜਿਹੜਾ ਨਾ ਪ੍ਰਾਈਵੇਟ ਪਲਾਂਟ ਨੇ ਉਹ ਵੇਰਕਾ ਤੋਂ ਸੇਧ ਲੈਂਦੇ ਨੇ, ਜੇ ਵੇਰਕਾ ਜਿੰਨਾ ਰੇਟ ਲਾਉਂਦਾ ਉਹਦੇ ਤੋਂ ਸੇਧ ਲੈ ਕੇ ਉਹ ਰੇਟ ਫਿਕਸ ਕਰਦੇ ਨੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਵੇਰਕਾ ਕੋਆਪਰੇਟਿਵ ਹੈ, ਇਹਨੂੰ ਕੋਆਪਰੇਟਿਵ ਸਹੀ ਮਾਇਨਿਆਂ 'ਚ ਬਣਾਇਆ ਜਾਵੇ ਆਮ ਲੋਕਾਂ ਦੇ ਹਿੱਤਾਂ ਵਾਸਤੇ, ਤਾਂ ਕਿ ਪ੍ਰਾਈਵੇਟਾਂ ਨੂੰ ਵੀ ਕੰਨ ਹੋਣ, ਉਹ ਵੀ ਉਹਦੇ ਮੁਕਾਬਲੇ 'ਤੇ ਰੇਟ ਦੇਣ। ਇਹਦਾ ਰੇਟ ਹੁਣ ਇਸ ਕਰਕੇ ਦੇ ਰਿਹਾ ਉਹ, ਜਿਵੇਂ ਨਾ ਅੱਗੇ ਨੀਤੀ ਸੀਗੀ ਅੱਗੇ ਵੀ ਉਹ ਕੈਂਪਾ ਕੋਲਾ ਨੂੰ।
ਤੁਸੀਂ ਕਹਿੰਦੇ ਵੀ ਜਿਵੇਂ ਵੱਧ ਮਿਲ ਰਿਹਾ ਜਾਂ ਘੱਟ ਮਿਲ ਰਿਹਾ, ਇਹਦਾ ਆਮ ਜਿਹੜੇ ਲੋਕ ਨੇ ਪਿੰਡਾਂ 'ਚ ਪਸ਼ੂ ਪਾਲਦੇ ਨੇ, ਉਹਨਾਂ 'ਤੇ ਕਿੰਨਾ ਕੁ ਇਫੈਕਟ ਪੈ ਰਿਹਾ?
ਉਹਨਾਂ 'ਚ ਬਹੁਤ ਫਰਕ ਪੈ ਰਿਹਾ ਜੀ, ਕਿਉਂਕਿ ਵੀ ਜਿਹੜਾ ਛੋਟਾ ਕਸਟਮਰ ਹੈ ਉਹਦਾ ਤਾਂ ਮੇਰੇ ਹਿਸਾਬ ਨਾਲ ਤਾਂ 5 ਤੋਂ 6 ਰੁਪਈਏ ਲੀਟਰ ਦਾ ਫਰਕ ਪੈ ਰਿਹਾ। ਉਹਨਾਂ ਦਾ ਰੇਟ 34, 35, 36 ਰੁਪਈਏ ਮਿਲ ਰਿਹਾ ਜਾਂ ਇੱਥੇ ਕੁ ਮਿਲ ਰਿਹਾ। ਹੁਣ ਜਿਹੜੇ ਵੱਡੇ ਫਾਰਮਰ ਨੇ ਉਹਨਾਂ ਨੂੰ ਮਿਲ ਰਿਹਾ 42, 43 ਜਾਂ 44 ਰੁਪਏ। ਇੰਨਾ ਫਰਕ ਹੈ ਇਹਦੇ ਵਿੱਚ। ਉਹਨਾਂ 'ਤੇ ਤਾਂ ਬਹੁਤ ਜ਼ਿਆਦਾ ਮਾਰ ਹੈ, ਕਿਉਂਕਿ ਦੇਖੋ ਫੀਡ ਹੈ ਜਿਹੜੀ ਦਿਨ ਪਰ ਦਿਨ ਮਹਿੰਗੀ ਹੁੰਦੀ ਜਾਂਦੀ ਹੈ ਅਤੇ ਜਿਹੜਾ ਹੋਰ ਸਾਰਾ ਹੀ ਖਰਚਾ ਜਿਹੜਾ, ਸਾਰੇ ਖਰਚੇ ਨੇ ਜਿਹੜੇ ਉਹ ਵੱਧਦੇ ਜਾਂਦੇ ਨੇ।
ਸਾਰੇ ਖਰਚੇ ਵੱਧਦੇ ਜਾਂਦੇ।
ਇਸ ਕਰਕੇ ਉਹਨਾਂ 'ਤੇ ਤਾਂ ਬਹੁਤ ਵੱਡੀ ਮਾਰ ਹੈ। ਅਤੇ ਦੂਜੇ ਨੰਬਰ 'ਤੇ ਆਹ ਜਿਹੜਾ ਲੀਟਰਾਂ ਵਾਲੀ ਤੁਸੀਂ ਦੱਸਦੇ ਆ ਦੱਸਿਆ ਵੀ ਉਹ ਘਿਓ ਲੀਟਰਾਂ 'ਚ ਉਹਨਾਂ ਨੇ ਕਰਤਾ, ਉਹ ਵੀ ਇੱਕ ਧੱਕਾ ਹੀ ਆ, ਕਿਉਂਕਿ ਜਿਹੜਾ ਕਿੱਲੋ ਆ ਉਹ 1000 ਗ੍ਰਾਮ ਦਾ ਹੁੰਦਾ, ਇਹਨਾਂ ਨੇ 900 ਗ੍ਰਾਮ ਦਾ ਕਰਤਾ, ਪ੍ਰਾਈਵੇਟਾਂ ਨੇ ਵੀ ਜਾਂ ਸਰਕਾਰੀਆਂ ਨੇ ਵੀ। ਉਹਦੇ ਵਿੱਚ 100 ਗ੍ਰਾਮ ਘਿਓ ਆ ਜਿਹੜਾ ਉਹ ਕਿੱਲੋ ਮਗਰ ਘੱਟ ਜਾਂਦਾ। ਇਸ ਕਰਕੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਰੇਟ ਹੈ ਨਾ, ਇਹ ਗਾਵਾਂ ਦਾ ਮੱਝਾਂ ਦੇ ਬਰਾਬਰ ਪ੍ਰਤੀ ਕਿਲੋ ਫੈਟ ਦੇ ਹਿਸਾਬ ਨਾਲ ਹੋਣਾ ਚਾਹੀਦਾ, ਕਿਉਂਕਿ ਕਸਟਮਰ ਆ ਜਿਹੜਾ, ਕੋਆਪਰੇਟਿਵ ਮਹਿਕਮਾ ਜਿਹੜਾ ਉਹ ਤਾਂ ਹੈਗਾ ਹੀ ਛੋਟੇ ਜ਼ਿਮੀਂਦਾਰਾਂ ਦੇ ਜਾਂ ਛੋਟੇ ਦੁੱਧ ਉਤਪਾਦਕਾਂ ਦੇ ਹੱਕ 'ਚ। ਇਸ ਕਰਕੇ ਜਿਹੜਾ ਰੇਟ ਦਾ ਡਿਫਰੈਂਸ ਹੈ ਇਹ ਨਹੀਂ ਹੋਣਾ ਚਾਹੀਦਾ, ਸਾਰਾ ਬਰਾਬਰ ਹੋਣਾ ਚਾਹੀਦਾ ਅਤੇ ਅਮੂਲ ਦੇ ਰੇਟ ਨੇ ਜਿਹੜੇ ਉਹ ਬਰਾਬਰ ਹੋਣੇ ਚਾਹੀਦੇ ਨੇ। ਵੱਧ ਤੋਂ ਵੱਧ 50 ਪੈਸੇ ਜਾਂ 1 ਰੁਪਈਏ ਤੋਂ ਵੱਧ ਇਹਦਾ ਵੇਰੀਏਸ਼ਨ ਹੋਣਾ ਨਹੀਂ ਚਾਹੀਦਾ।
ਇੱਕ ਹੋਰ।